ਸ਼ਹਿਰ ਨਿਵਾਸੀ ਉਹਨਾਂ ਨੂੰ ਸ਼ਰਧਾਂਜਲੀਆਂ ਦੇਣ ਲਈ ਇੱਥੇ ਸ਼ਹੀਦ ਭਗਤ
ਨਹੀਂ, ਇਹ ਕਿਹਨਾਂ ਦਾ ਮਨੋਰੰਜਨ ਹੈ?
ਜਿਹੜੇ ਅਜੇ ਵੀ ਇਹਨਾਂ ਤੋਂ ਆਜ਼ਾਦੀ ਲੈਣੀ, ਅਸੀਂ ਹੀ ਆਜ਼ਾਦੀ ਲੈਣੀ ਹੈ। ਇਹ ਨਹੀਂ, ਅਸੀਂ ਹਰ ਕੋਈ ਇਹੀ ਚਾਹੁੰਦਾ ਹੈ।
ਕੀ ਤੁਸੀਂ ਵਿਰਾਸਤ ਸੇ ਕੀਤਾ ਹੈ, ਉਹਦੀ ਮੇਨਟੇਨੈਂਸ ਲਈ ਕੋਈ ਵੀ ਹੋਰ।
ਦਹੇਜ ਦੀਆਂ ਸਮੱਸਿਆ ਵਰਗੀਆਂ, ਨਸ਼ਿਆਂ ਦੀਆਂ ਸਮੱਸਿਆ ਵਰਗੀਆਂ ਜਿਹੜੀਆਂ ਭਿਆਨਕ ਬੁਰਾਈਆਂ, ਉਹਨਾਂ ਦੇ ਨਾਲ ਜੂਝ ਰਹੇ। ਅੱਜ ਅਸੀਂ ਸਾਰੇ ਹੀ ਸ਼ਹੀਦ ਭਗਤ ਸਿੰਘ ਯੂਥ ਕਲੱਬ ਦੇ ਨੌਜਵਾਨ ਔਰ ਵਿਦੇਸ਼ ਦੇ ਵਿੱਚ ਵੀ ਵੀਰ ਬੈਠੇ ਆ, ਅਸੀਂ ਤਤਪਰ ਰਹਿੰਦੇ ਨੇ ਔਰ ਉੱਥੇ ਮੁਹੱਈਆ ਕਰਾਈ ਜਾਂਦੀ ਹੈ।
ਸਰਦਾਰ ਗੁਰਮੁਖ ਸਿੰਘ ਜੀ, ਸਾਡੇ ਢੋਟ ਸਾਹਿਬ ਕਮਰ ਇਕਬਾਲ ਜੀ, ਸਾਡੇ ਬੀਜੇਪੀ ਦੇ ਸਾਰੇ ਸੀਨੀਅਰ ਲੀਡਰ ਸਾਹਿਬਾਨ, ਕਪੂਰਚੰਦ ਥਾਪਰ ਜੀ, ਤੁਲੀ ਸਾਹਿਬ, ਸਾਡੀ ਵੱਡੇ ਭੈਣ ਜੀ ਮਧੂ ਜੀ ਔਰ ਸਮੁੱਚੀ ਸਾਰੀ ਲੀਡਰਸ਼ਿਪ, ਸਾਰਿਆਂ ਨੂੰ ਸਭ ਤੋਂ ਪਹਿਲਾਂ ਤਾਂ ਮੈਂ ਦੋ ਨਾਅਰੇ ਲਾ ਕੇ ਆਪਣੀ ਹਾਜ਼ਰੀ ਲਵਾਉਂਗਾ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ
ਅਮਰ ਰਹੇ,
ਸਰਦਾਰ ਭਗਤ ਸਿੰਘ
ਅਮਰ ਰਹੇ,
ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਇਨਕਲਾਬ ਇਨਕਲਾਬ
ਅਮਰ ਰਹੇ, ਜਿੰਦਾਬਾਦ, ਜਿੰਦਾਬਾਦ।
ਮੈਂ ਸਮਝਦਾ ਕਿ ਸਰਦਾਰ ਗੁਰਮੁਖ ਸਿੰਘ ਹੋਣਾਂ ਜੋ ਇਹ ਪ੍ਰੋਗਰਾਮ ਲਿਖਿਆ, ਇਹ ਬੜਾ ਸ਼ਲਾਘਾਯੋਗ ਕਦਮ ਆ। ਭਾਵੇਂ ਕਿ ਸਾਰੇ ਸ਼ਹਿਰ ਵਾਸੀਆਂ ਨੂੰ ਸ਼ਮੂਲੀਅਤ ਕਰਨੀ ਚਾਹੀਦੀ ਆ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਕਿਉਂਕਿ ਸ਼ਹੀਦ ਕੌਮ ਦਾ ਸਰਮਾਇਆ ਹੁੰਦੇ ਆ, ਸਾਰੇ ਸਾਂਝੇ ਹੁੰਦੇ ਆ, ਪਰ ਆਪਣੇ ਨੌਜਵਾਨਾਂ ਵਿੱਚ ਅੱਜ ਇਹ ਚੇਤਨਾ ਪੈਦਾ ਕਰਨ ਦੀ ਜ਼ਰੂਰਤ ਆ ਕਿ ਕਿੱਡੇ ਜਿਗਰੇ ਹੋਣਗੇ ਉਹਨਾਂ ਦੇ ਕਿ ਜਿਨ੍ਹਾਂ ਨੇ ਦੇਸ਼ ਵਾਸਤੇ ਆਪਣੀ ਕੁਰਬਾਨੀਆਂ ਕੀਤੀਆਂ। ਅੱਜ ਆਪਾਂ ਕਹਿੰਦੇ ਆ ਕਿ ਰਾਸ਼ਟਰ ਜਿਹੜਾ ਆ ਉਹ ਸਭ ਤੋਂ ਉੱਤਮ ਆ ਔਰ ਇਸ ਚੀਜ਼ ਦੀ ਘਾਟ ਜਿਹੜੀ ਅੱਜ ਆਪਣੇ ਬੱਚਿਆਂ ਵਿੱਚ ਆ ਚੁੱਕੀ ਹੈ, ਕਿਉਂਕਿ ਆਪਾਂ ਆਪਣੇ ਦੇਸ਼ ਪ੍ਰਤੀ ਦੇਸ਼ ਦੇ ਯੋਧੇ ਆ ਜਿਹਨਾਂ ਨੇ ਸ਼ਹੀਦੀਆਂ ਦਿੱਤੀਆਂ, ਜਿਹੜੇ ਸਾਡੇ ਗੁਰੂ ਮਹਾਰਾਜ ਹੋਏ ਆ, ਪੀਰ ਪੈਗੰਬਰ ਹੋਏ ਆ, ਉਹਨਾਂ ਬਾਰੇ ਆਪਾਂ ਦੱਸਣਾ ਕੁਛ ਘੱਟ ਗਏ ਆ। ਕਿਉਂਕਿ ਮੈਂ ਪਹਿਲਾਂ ਹੀ ਬੇਨਤੀ ਕਰਦਾ ਹੁੰਦਾ ਕਿ ਆਪਾਂ ਇੱਕ ਜਿਹੜਾ ਆਪਣਾ ਊੜਾ ਤੇ ਜੂੜਾ, ਜੇ ਦੋ ਚੀਜ਼ਾਂ ਆਪਾਂ ਸਾਂਭ ਲਈਏ ਨਾ, ਤੇ ਊੜਾ ਜੇ ਸਾਂਭਿਆ ਗਿਆ ਘਰ ਦੇ ਵਿੱਚ ਤੇ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਵਿਚਾਰਧਾਰਾ ਨੂੰ ਸਮਝ ਸਕਾਂਗੇ, ਤੇ ਜੇ ਜੂੜਾ ਰੱਖ ਲਿਆ ਤੇ ਜਿਹੜਾ ਮੈਂ ਆਮ ਹੀ ਤੌਰ ਤੇ ਦੇਖਦਾ ਕਿ ਜਿਹੜੇ ਕੋਈ ਵੀ ਬੱਚੇ ਆ ਉਹ 'ਚ ਕੋਈ ਸ਼ਰਾਰਤ ਕਰਦੇ ਆ, ਜੇ ਜੂੜਾ ਸਿਰ ਤੇ ਹੁੰਦਾ ਉਹ ਘੱਟ ਕਰਦਾ, ਕਿਉਂਕਿ ਥੋੜ੍ਹੀ ਸੰਗ ਸ਼ਰਮ ਜੀ ਮੰਨਦਾ ਕਿ ਜੇ ਮੈਂ ਸ਼ਰਾਰਤ ਕੋਈ ਕੀਤੀ ਤੇ ਮੈਂ ਪਛਾਣਿਆ ਜਾਣਾ। ਸੋ ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਹੀ ਆਪਣੇ ਧਰਮ ਦੇ ਪ੍ਰਤੀ ਆਪਣੇ ਬੱਚਿਆਂ ਨੂੰ ਦੱਸਣਾ ਚਾਹੀਦਾ ਤਾਂ ਜੋ ਉਹਨਾਂ ਵਿੱਚ ਆਪਣੀ ਦੇਸ਼ ਭਗਤੀ ਦੀ ਰਾਸ਼ਟਰ ਭਾਵਨਾ ਪੈਦਾ ਹੋਵੇ, ਤਾਂ ਸਾਡੇ ਜਿਹੜੇ ਸੂਰਬੀਰ ਸ਼ਹੀਦ ਹੋਏ ਦੇਸ਼ ਵਾਸਤੇ ਉਹਨਾਂ ਨੂੰ ਜਿਹੜੀ ਸੱਚੀ ਸੁੱਚੀ ਸ਼ਰਧਾਂਜਲੀ ਆ ਜਿਹੜੀ ਉਹ ਦਿੱਤੀ ਜਾ ਸਕੇ। ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੋਇਆ ਇਹ ਬੇਨਤੀ ਕਰੂੰਗਾ ਕਿ ਆਪਾਂ ਸਾਰਿਆਂ ਨੂੰ ਆਪਣੇ ਜਿਹੜੇ ਹੈਗੇ ਆ ਸ਼ਹੀਦ ਸੂਰਬੀਰ ਸਿੰਘ ਸੂਰਮੇ ਜਿਹੜੇ ਹੈਗੇ ਆ, ਕੋਈ ਵੀ ਦੇਸ਼ ਵਿੱਚ ਸ਼ਹੀਦ ਹੋਇਆ, ਕਿਸੇ ਵੀ ਜਾਤ ਪਾਤ ਦਾ ਹੋਵੇ, ਕਿਸੇ ਵੀ ਧਰਮ ਦਾ ਹੋਵੇ, ਉਹ ਸਾਡੇ ਵਾਸਤੇ ਨਾਇਕ ਆ, ਸਾਡੇ ਵਾਸਤੇ ਸਿਰਮੌਰ ਆ। ਮੈਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਹੁਣਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਾ ਹੋਇਆ ਸਾਰਿਆਂ ਨੂੰ ਫਿਰ ਇੱਕ ਵਾਰੀ ਇੱਕ ਨਾਅਰਾ ਬੁਲੰਦ ਕਰਕੇ ਆਪਣੀ ਸਮਾਪਤੀ ਕਰੂੰਗਾ।
ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਅਮਰ ਰਹੇ, ਅਮਰ ਰਹੇ। ਵਾਹਿਗੁਰੂ ਜੀ ਕਾ ਖਾਲਸਾ।
ਯੋਗ ਦੀਪਕ ਕਾਲੀਆ ਜੀ, ਗੁਰਮੁਖ ਸਿੰਘ ਢੋੜ ਜੀ, ਮੁਕੇਸ਼ ਜੀ ਬੈਠੇ ਨੇ ਔਰ ਨਵੀਨ ਕੌੜਾ ਜੀ।
ਸਰ, ਜਿਹੜਾ ਕਿ ਆਮ ਪਾਰਟੀ ਵੱਲੋਂ ਅੱਜ ਜਿਹੜਾ ਕਿ ਸ਼ਹੀਦੀ ਦਿਹਾੜਾ ਮਨਾਇਆ ਗਿਆ ਭਗਤ ਜੀ ਦਾ, ਕੀ ਲੋਕਾਂ ਨੂੰ ਮੈਸੇਜ ਦੇਣਾ ਚਾਹੋਗੇ?
ਔਰ ਸਭ ਤੋਂ ਜ਼ਿਆਦਾ ਜਿਹੜਾ ਅਸੀਂ ਮਾਣ ਮਹਿਸੂਸ ਕਰਦੇ ਹਾਂ ਕਿ ਸਾਡੇ ਵੀਰ ਹੈ ਸੰਦੀਪ ਸਵਰਾਜ ਜੀ, ਜੋ ਕਿ NRI ਨੇ, ਔਰ ਸਾਡੇ ਪ੍ਰਧਾਨ ਜੀ ਵਿਸ਼ਾਲ ਰਾਜਪੂਤ ਜੀ।
ਦੇਖੋ, ਇਹ ਸਭ ਤੋਂ ਪਹਿਲਾਂ ਮੈਂ ਰਾਸ਼ਟਰਗੁਰੂ ਸ਼ਹੀਦ ਭਗਤ ਸਿੰਘ ਜੀ ਨੂੰ ਆਪਣੇ ਤਹਿ ਦਿਲ ਪ੍ਰਣਾਮ ਕਰਦਾ, ਉਹਨਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੀ ਆਪਣੀ ਜਿਹੜੀ ਕਿ ਜਿਹਨੂੰ ਹਰ ਕੋਈ ਅੱਜ ਉਹ ਤੋਂ ਵੱਧ ਕੁਝ ਤੋੜ ਨਹੀਂ ਸਕਦਾ, ਉਹਦੀ ਕੁਰਬਾਨੀ ਦੇ ਕੇ ਸਾਨੂੰ ਦੇਸ਼ ਤੋਂ ਇਹ ਜਿਹੜਾ ਇਹ ਨਿਜ਼ਾਮ ਦਵਾਇਆ, ਜਿਹੜੇ ਪੁਰਾਣੇ ਨਿਜ਼ਾਮ ਸੀ ਅੰਗਰੇਜ਼ਾਂ ਤੋਂ ਆਜ਼ਾਦੀ ਦਵਾਈ।
ਅਸੀਂ ਇਹ ਸਾਰੇ ਹੀ ਵੀਰ ਆ ਜਿਹੜੇ ਸਾਡੇ ਨਾਲ ਇਕਜੁੱਟਤਾ ਦੇ ਨਾਲ ਜੁੜੇ ਹੋਏ ਨੇ। ਦੀਪਕ ਹੰਸ ਜੀ, ਬੱਬੂ ਪੰਡਤ ਜੀ ਔਰ ਸਾਰੇ ਹੀ ਬੜੇ ਪਿਆਰ ਦੇ ਨਾਲ ਸਾਡੇ ਨਾਲ ਜੁੜੇ ਹੋਏ ਨੇ। ਔਰ ਇਹ ਨਹੀਂ ਹੈ ਕਿ ਅਸੀਂ ਇੱਥੇ ਸਮਾਗਮਾਂ ਤੱਕ ਹੀ ਸੀਮਤ ਹਾਂ।
ਪਰ ਅਫਸੋਸ ਕਿ ਬਹੁਤ ਸਾਰੀਆਂ ਇਹੋ ਜਿਹੀਆਂ ਕੁਰੀਤੀਆਂ ਸਾਡੇ ਵਿੱਚ ਆ ਗਈਆਂ ਕਿ ਅਸੀਂ ਅੱਜ ਇਹ ਕਹਿਣ ਲੱਗ ਪਏ ਕਿ ਇਹਨਾਂ ਨਾਲੋਂ ਤਾਂ ਅੰਗਰੇਜ਼ ਹੀ ਚੰਗੇ।
ਅਸੀਂ ਸਾਲ ਦੇ ਵਿੱਚ 2-3 ਵਾਰ ਜੋ ਕਿ ਗਰੀਬ ਬੱਚਿਆਂ ਨੂੰ, ਲੋੜਵੰਦ ਵਿਅਕਤੀਆਂ ਨੂੰ, ਉਹਨਾਂ ਨੂੰ ਜੋ ਕਈ ਵਾਰ ਰਾਸ਼ਨ ਹੋਏ, ਦਵਾਈਆਂ ਹੋਣ, ਜਾਂ ਕਹਿ ਲਓ ਕਿ ਸਕੂਲ ਦੇ ਵਿੱਚ ਬੱਚੇ ਪੜ੍ਹ ਰਹੇ ਨੇ।
ਸੋ ਜਿਹੜੀ ਅੱਜ ਦੀ ਜਿਹੜੀ ਪੀੜ੍ਹੀ ਹੈ, ਉਹਨਾਂ ਨੂੰ ਉਹਨਾਂ ਦੇ ਪੂਰਨਿਆਂ ਤੇ ਚੱਲਦੇ ਹੋਏ ਮਾੜੇ ਨੂੰ ਮਾੜਾ, ਚੰਗੇ ਨੂੰ ਚੰਗਾ ਕਹਿਣ ਦੀ ਜਿਹੜੀ ਸਾਡੇ ਵਿੱਚ ਇੱਕ ਜ਼ਰੂਰਤ ਹੋਣੀ ਚਾਹੀਦੀ ਹੈ, ਤਾਂ ਕਿ ਜਿਹੜਾ ਦੇਸ਼ ਹੈ ਮੁੜ ਤੋਂ ਹੀ ਪੰਜਾਬ ਨੂੰ ਮੁੜ ਤੋਂ ਰੰਗਲਾ ਬਣਾਇਆ ਜਾ ਸਕੇ ਔਰ ਇਸ ਦੇਸ਼ ਨੂੰ ਮੁੜ ਤੋਂ ਸੋਨੇ ਦੀ ਚਿੜੀ ਬਣਾਇਆ ਜਾ ਸਕੇ।
ਪਿਛਲੇ ਸਾਲ ਅਸੀਂ ਪਰਵੇਜ਼ ਨਗਰ ਸਕੂਲ, ਸਰਕਾਰੀ ਸਕੂਲ ਦੇ ਵਿੱਚ ਗਏ ਸੀ। ਉੱਥੇ ਵਾਟਰ ਕੂਲਰ, ਬੱਚਿਆਂ ਨੂੰ ਪਾਣੀ ਦੀ ਸੁਵਿਧਾ ਦੀ ਪ੍ਰੋਬਲਮ ਆ ਰਹੀ ਸੀ ਪੀਣ ਦੀ। ਉੱਥੇ ਅਸੀਂ ਵਾਟਰ ਕੂਲਰ ਦੇ ਕੇ ਆਏ, ਸਾਰੇ ਮੈਂਬਰਾਂ ਦੇ ਸਹਿਯੋਗ ਦੇ ਨਾਲ ਵਾਟਰ ਕੂਲਰ ਦਿੱਤਾ ਗਿਆ।
ਮੈਂ ਸਾਰਿਆਂ ਨੂੰ ਇਹੋ ਅਪੀਲ ਕਰਦਾ ਕਿ ਜੋ ਸਾਡੇ ਪੁਰਖਿਆਂ ਦੇ ਸਾਨੂੰ ਆਜ਼ਾਦੀ ਦਿਵਾਉਣ ਵਾਲੇ ਸ਼ਹੀਦਾਂ ਦੇ ਸੁਪਨੇ ਸੀ, ਅਸੀਂ ਉਹਨਾਂ ਦੀ ਪੈਰਵਾਈ ਕਰੀਏ, ਉਹਨਾਂ ਦੀ ਪੁਸ਼ਤਪਨਾਹੀ ਕਰੀਏ ਔਰ ਇਸ ਦੇਸ਼ ਨੂੰ ਦੁਬਾਰਾ ਤੋਂ ਖੁਸ਼ਹਾਲੀ ਵੱਲ ਲੈ ਕੇ।
ਉਸ ਤੋਂ ਪਿਛਲੇ ਸਾਲ ਸਰਕਾਰੀ ਸਕੂਲ ਸ਼ੇਖੂਪੁਰ ਦੇ ਵਿੱਚ ਲੋੜਵੰਦ ਬੱਚਿਆਂ ਨੂੰ ਕਿਤਾਬਾਂ ਦਿੱਤੀਆਂ ਗਈਆਂ, ਬੈਗ ਦਿੱਤੇ ਗਏ, ਵਰਦੀਆਂ ਦਿੱਤੀਆਂ ਗਈਆਂ।